ਜੋ ਜਿਹੜੀ ਲੋਕਲ ਲੋਕ ਹਨ ਉਹ ਕੰਮ ਨਹੀਂ ਕਰਦੇ ਯਾਰ ਇਹ ਉਹ ਕਹੀ ਜਾ ਰਿਹਾ ਕਿ ਇਹ ਦਰਿਆ ਚ ਲੱਗਿਆ ਦੇਖ ਲੋ ਤੁਸੀਂ ਕੈਮਰਾਮੈਨ ਸਾਹਿਬ ਸਾਰੀ ਹੀ ਜਗ੍ਹਾ ਜਿਹੜੀ ਹੈਗੀ ਆ ਇਹ ਸਾਰੀ ਜਗ੍ਹਾ ਇੱਥੇ ਕਸੂ ਪਿਆ ਹੈਗਾ ਕਮਾਂਡ ਦੇ ਵਿੱਚ ਇਹ ਹੀ ਪੁੱਟਾਂਗੇ ਤਾਂ ਸਾਡਾ ਕੰਮ ਜਿਹੜੀ ਫਸਲ ਹੈ ਸਾਫ਼ ਹੋਏਗੀ ਠੀਕ ਹੈ ਨਾ ਔਰ ਜਿਹੜੀ ਪਬਲਿਕੇ ਰੋਲਾ ਪਾ ਰਹੀ ਹੈ ਨਾ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਲੈਣਾ ਦੇਣਾ ਹੈਗਾ ਇਹ ਲੋਕਲ ਸਰਪੰਚੇ ਹੈਗੇ ਨੇ ਇਹ ਕੋਈ ਉੱਥੋਂ ਉੱਟ ਕੇ ਆਏ ਕੋਈ ਚਾਰ ਚਾਰ ਜਣੇ ਧੰਨਾ ਲਾ ਦਿੰਦੇ ਆ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਮਿਲ ਰਹੀ ਇਹ ਜਿੱਦੇ ਜਾ ਕੇ ਡੀਸੀ ਸਾਹਿਬ ਦੇ ਪੇਜ 'ਤੇ ਇਹਦੇ ਕਹਨੇ ਆ ਪੀ ਜਿਹੜੇ ਪਬਲਿਕ ਬੰਦੇ ਚਾਰ ਇਕੱਠੇ ਹੁੰਦੇ ਡੀਸੀ ਸਾਹਿਬ ਉਹਨਾਂ ਨੂੰ ਵੀ ਉੱਥੇ ਬੁਲਾਵੇ ਜਿਹੜੇ ਜ਼ਿੰਮੇਦਾਰ ਆ ਉਹਨਾਂ ਨੂੰ ਵੀ ਉੱਥੇ ਬੁਲਾਵੇ ਫਿਰ ਇਹਨਾਂ ਨੂੰ ਪੁੱਛੇ ਵੀ ਇਹਨਾਂ ਦੀ ਜ਼ਮੀਨਾਂ ਹੈਗੀਆਂ ਤੇ ਕਿਸੇ ਦੀਆਂ ਮੈਨੂੰ ਪਹਿਲੇ ਇਹ ਦੱਸੋ ਵੀ ਦਰਿਆ ਡੂੰਗੇ ਹੋਣਾ ਕਿ ਆ ਦਰਿਆ ਖਰਾਬ ਕਰਦਾ ਜੇ ਦਰਿਆ ਡੂੰਗੇ ਹੋਏ ਹੁੰਦੇ ਤੇ ਕਦੀ ਇਹਨਾਂ ਨੂੰ ਨੁਕਸਾਨ ਵੀ ਨਾ ਹੁੰਦਾ ਸਾਡਾ ਅਨ ਸਾਹਿਬ ਨੇ ਬਹੁਤ ਵਧੀਆ ਪਾਲਿਸੀ ਬਣਾਈ ਸੀ ਪਰ ਕੁਝ ਲੋਕ ਇਸ ਤਰ੍ਹਾਂ ਦੇ ਹੈਗੇ ਜਿਹੜੇ ਥੱਲੇ ਉਹਨਾਂ ਦੀ ਪਾਲਿਸੀ ਨੂੰ ਹੁਕਮੰਦੀ ਉਲੰਘਣਾ ਕਰ ਰਹੇ ਉਹਨਾਂ ਦੀ ਗੱਲ ਨੂੰ ਨਹੀਂ ਸਹੀ ਮੰਨ ਰਹੇ ਦੇ ਕੁਝ ਲੋਕ ਨੇ ਜਿਹੜੇ ਲੋਕ ਲੋਕਲ ਲੋਕ ਜਿਹੜੇ ਵਿਚਾਰਿਆਂ ਦਾ ਰੋਜ਼ ਚੁੱਲਾ ਚੱਲਦਾ ਦੇਤਾ ਹੀ ਕਮਾਨਗੇ ਟਰਾਲੀ ਸੁੱਟ ਕੇ ਅੰਗਰ ਪੈਸੇ ਲੈ ਕੇ ਆਣਗੇ ਆਪਣਾ ਘਰ ਦਾ ਪਰਿਵਾਰ ਦੀ ਸਾਰਿਆਂ ਦੀ ਦੇਖਭਾਲ ਕਰਨਗੇ ਪਰ ਜਿਹੜੇ ਕੁਝ ਲੋਕ ਹੈ ਉਹ ਪੋਲੀਟੀਕਲ ਬੰਦੇ ਆਗੇ ਨੇ ਕਾਂਗਰਸੀ ਲੈਵਲ ਦੇ ਬੰਦੇ ਨੇ ਉਹ ਪਹਿਲਾਂ ਉਹ ਕੰਮ ਚਲਾਉਂਦੇ ਸੀ ਇੱਥੇ ਅੱਜ ਉਹ ਕਹਿੰਦੇ ਵੀ ਅਸੀਂ ਇਹਨਾਂ ਦਾ ਕੰਮ ਨਹੀਂ ਚੱਲ ਲੈਣਾ ਕੋਈ ਵੀ ਅਫਸਰ ਚਾਹੀ ਆਂਦਾ ਉਹਨਾਂ ਦੀ ਗੱਲ ਸੁਣ ਕੇ ਉੱਥੋਂ ਬਾਹਰ-ਵਾਰੀ ਵਾਪਸ ਚਾਹੀਦੀ ਕਹਿੰਦੇ ਸਾਨੂੰ ਵੀ ਬੁਲਾਓ ਉਥੇ ਕੋਈ ਪ੍ਰੈਸਰ ਰਿਪੋਰਟਰ ਆਂਦਾ ਵੀ ਉਹਨਾਂ ਦੀ ਕੱਲੀ ਵਾਈਡ ਲਾ ਕੇ ਚਲਾ ਜਾਂਦਾ ਦੋਨਾਂ ਪਾਰਟੀਆਂ ਨੂੰ ਹੀ ਬੁਲਾਉਣਾ ਚਾਹੀਦਾ ਤੇ ਫੇਰ ਹੀ ਕਿਸੇ ਚੀਜ਼ ਦਾ ਸੋਲੂਸ਼ਨ ਲੱਗਦਾ ਇਹ ਤਾਂ ਕੰਮ ਬਹੁਤ ਖਰਾਬ ਹੋ ਜਾਊਗਾ ਜਿਸ ਤਰ੍ਹਾਂ ਇਹਨਾਂ ਨੇ ਧਰਨੇ ਦਿੱਤੇ ਆ ਪੰਜ ਸੱਤ 10 ਦਿਨ ਤੱਕ ਆਹੀ ਵੀ ਸਾਰੇ ਜਿਹਨੇ ਕਿਸਾਨ ਇਕੱਠੇ ਹੋ ਕੇ ਧਰਨਾ ਦੇ ਜਿਨ੍ਹਾਂ ਦੀ ਜਮੀਨਾਂ ਦਰਿਆਵਾਂ ਵਿੱਚ ਬਹਿ ਗਈਆਂ ਮੇਰਾ ਘੱਟੋ-ਘੱਟ 3-4 ਕਰੋੜ ਦਾ ਨੁਕਸਾਨ ਹੋ ਗਿਆ ਮੇਰੀ 14 ਕੇ ਏਕੜ ਜ਼ਮੀਨ ਖਰਾਬ ਹੋ ਗਈ ਆ ਇਹਦੇ ਕਹਿੰਦੇ ਜੇ ਮਾਨ ਸਾਹਿਬ ਇਹ ਵੀਡੀਓ ਤਾਂ ਆਪਣੇ ਕੋਈ ਸਪੈਸ਼ਲ ਅਧਿਕਾਰੀ ਉਥੋਂ ਭੇਜ ਕੇ ਇਨਵੈਸਟੀਗੇਸ਼ਨ ਕਰਵਾਈ ਜਾਏ ਵੀ ਇਹ ਬੰਦਿਆਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ ਦਰਿਆ ਵਿੱਚ ਜ਼ਮੀਨ ਆਈ ਆ ਤੀ ਇੱਧਰ ਕਮਾ ਕੇ ਦੇਖ ਸੋ ਸਾਰੀ ਹੀ ਜ਼ਮੀਨ ਸਪਰਾਂ ਤੋਂ ਪਾਰ ਚਲੀ ਗਈ ਹੈ ਮੇਰੀ ਮੈਂ ਕਹਾਂ ਜੀ ਕਿਸਾਨ ਬਹੁਤ ਪਰੇਸ਼ਾਨ ਆ ਪੁਲਿਸ ਪ੍ਰਸ਼ਾਸਨ ਕੋਈ ਵੀ ਲਾ ਲੋ ਤੁਸੀਂ ਸਾਰਾ ਹੀ ਆਣ ਕੇ ਥਰਡ ਕਰਦੇ ਪਏ ਨੇ ਵੀ ਨਹੀਂ ਜੀ ਨਹੀਂ ਜੀ ਇੱਥੋਂ ਨਾ ਪੁੱਟੋ ਉੱਥੋਂ ਨਾ ਪੁੱਟੋ ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਹੋ ਗਈ ਰਿਆਏ ਜ਼ਮੀਨਾਂ ਨਹੀਂ ਸਾਫ਼ ਆ ਦੀ ਜ਼ਮੀਨ ਸਾਫ਼ ਆ ਦੇਖੋ ਜੀ ਇਹ ਆਰਮੀ ਆ ਮੈਂ ਇਹਨਾਂ ਨੂੰ ਆਪਣੀ ਜ਼ਮੀਨ ਦੇ ਵਿੱਚ ਪੁੱਲ ਬਣਾਉਣ ਨੂੰ ਦਿੱਤਾ ਨਾ ਇੱਥੇ ਹਜੂਰ ਸਾਹਿਬ ਤੋਂ ਬੇੜਾ ਹੈਗਾ ਉਹ 3-4 ਸਾਲ ਮਹੀਨੇ ਤੋਂ ਸੇਵਾ ਕਰ ਰਿਹਾ ਅਸੀਂ ਦੀ ਸਾਰੀ ਫੈਮਿਲੀ ਹੀ ਨਾਲ ਇਕੱਠੇ ਹੋ ਗਣਾਂ ਦਾ ਸਾਥ ਦੇ ਰਹੇ ਆ ਇੱਥੇ ਕਦੇ ਕਿਸੇ ਦੀ ਗੱਡੀ ਫਸ ਜਾਂਦੀ ਹੈ ਕੋਈ ਰਾਹ ਬਣਾ ਕੇ ਦੇ ਦਿੰਦੇ ਆ ਪੂਰਾ ਆਪਣੇ ਜੀ ਸੀਗੀਆਂ ਲਾ ਕੇ ਆਪਣਾ ਹੀ ਰਾਹ ਤਿਆਰ ਕਰੇ ਕਰਨੀ ਆ ਤੇ ਕਿਸੇ ਵੀ ਸਰਕਾਰ ਦਾ ਕੋਈ ਯੋਗਦਾਨ ਨਹੀਂ ਵਿੱਚ ਵੀ ਇਹ ਲੋਕੀ ਕਿੱਦਾਂ ਪਾਰ ਜਾ ਰਹੇ ਨੇ ਕਿੱਦਾਂ ਆ ਰਹੇ ਨੇ ਕੋਈ ਵੀ ਪੁੱਛ ਕੇ ਦੱਸੇ ਵੀ ਇੱਥੇ ਕੌਣ ਕਿਸ ਤਰ੍ਹਾਂ ਜਾ ਰਹੇ ਨੇ ਪਾਰ ਬੇੜੇ ਵਾਲੇ ਬਾਬਾ ਜੀ ਵੀ ਨਾਲ ਹੀ ਆ ਜਾਂਦੇ ਨੇ ਸਾਡੇ ਸਾਰੇ ਇਹਨਾਂ ਨੂੰ ਪੁੱਛੋ ਇਹਨਾਂ ਨੂੰ 3 ਮਹੀਨੇ ਹੋ ਗਏ ਇੱਥੇ ਸੇਵਾ ਕਰਦੇ ਠੀਕ ਹੈ ਜੀ ਕੋਈ ਦੱਸੇ ਕੋਈ ਪ੍ਰਸ਼ਾਸਨ ਦ ਕੋਈ ਡੀਸੀ ਸਾਹਿਬ ਦੱਸਣ ਕੋਈ ਵੀ ਵਿਭਾਗ ਮੰਤਰੀ ਦੱਸੇ ਵੀ ਅਸੀਂ ਇਹਨਾਂ ਲੋਕਾਂ ਲਈ ਪਾਰ ਦੇ ਲੋਕਾਂ ਲਈ ਕੀ ਕੀਤਾ ਜਦ ਕਿ ਬੇੜੇ ਵਾਲੇ ਬਾਬਾ ਜੀ ਔਰ ਮੈਂ ਪਰਸਨਲੀ ਆਪਣੀ ਜ਼ਮੀਨ ਦੇ ਵਿੱਚੋਂ ਰਾਹ ਬਣਾ ਕੇ ਫਿਰ ਉਹਨਾਂ ਨੂੰ ਰਾਹ ਕਰਕੇ ਆਰਮੀ ਨੂੰ ਵੀ ਪੁਲ ਬਣਾ ਰਹੇ ਆ ਅਰਜੀ ਤੋਰਦੇ ਉਹਨਾਂ ਨੂੰ ਵੀ ਵਿੱਚੇ ਹੀ ਰਾਹ ਬਣਾ ਕੇ ਦਿੱਤਾ ਵੀ ਚਲੋ ਜੀ ਦੇਸ਼ ਦਾ ਸੇਵਾ ਕਰ ਰਹੇ ਸਾਡੇ ਤੁਹਾਡਾ ਕੰਮ ਕਰ ਰਹੇ ਨੇ ਆਰਮੀ ਵਾਲੇ ਉਹ ਵਧੀਆ ਕੰਮ ਕਰ ਰਹੇ ਉਹਨਾਂ ਨੇ ਪੁਲ ਬਣਾ ਕੇ ਹੁਣ ਉਧਰੋਂ ਸਟਾਰਟ ਕਰ ਦੇਣਾ ਤੇ ਅਸੀਂ ਕਹਿੰਦੇ ਵੀ ਪਹਿਲਾਂ ਇਹ ਦੱਸੇ ਪ੍ਰਸ਼ਾਸਨ ਵੀ ਇਹਨਾਂ ਦਾ ਕੀ ਯੋਗਦਾਨ ਰਿਹਾ ਵਿੱਚ ਆ ਪਬਲਿਕ ਦੇ ਲਈ ਕੀ ਕੀਤਾ ਉਹਨਾਂ ਨੇ ਉਹ ਡੀਸੀ ਸਾਹਿਬ ਉਹਨਾਂ ਨੂੰ ਬਿਠਾਏ ਵੀ ਤੁਹਾਡਾ ਕੀ ਉੱਥੇ ਜ਼ਮੀਨ ਦੇ ਵਿੱਚ ਦੱਸੋ ਵੀ ਤੁਹਾਡਾ ਉੱਧਰ ਕੀ ਹੈ ਦਰਿਆ ਅਸੀਂ ਲੋਕਾਂ ਨੇ ਸਾਡੇ ਕਹਿੰਦੇ ਆਂਦਾ ਦਰਿਆ ਵੀ ਇੱਧਲੇ ਪਾ ਲੈ ਪਸ ਤੇ ਦੇਖੋ ਵੀ ਇਹ ਗੱਜੂ ਜ਼ਗੀਰ ਚਲੇ ਜਾਓ ਤੁਸੀਂ ਉੱਥੇ ਮਾਈਨਿੰਗ ਹੋਈ ਉੱਥੇ ਇੱਕ ਵੀ ਪੈਸੇ ਦਾ ਜਿਹੜਾ ਨੁਕਸਾਨ ਨਹੀਂ ਹੋਇਆ ਕਿਉਂਕਿ ਤੋਂ ਜਗਾ ਜਿਹੜੀ ਸਫਾਈ ਹੋ ਗਈ ਜਦੋਂ ਤੱਕ ਤੁਸੀਂ ਕਿਸੇ ਚੀਜ਼ ਦੀ ਸਫਾਈ ਨਹੀਂ ਕਰੋਗੇ ਨਾ ਉਹਨਾਂ ਗੰਦ ਪਾਣਾ ਹੀ ਪਾਣਾ ਠੀਕ ਹੈ ਜੇਦੀ ਵੀ ਸਫਾਈ ਹੋਈ ਹੁੰਦੀ ਡੀਸੀ ਵਾਲੀ ਵਗੈਰਾ ਹੋਈ ਹੁੰਦੀ ਇਹਨਾਂ ਨੁਕਸਾਨ ਨਾ ਹੁੰਦਾ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਆਹ ਮੇਰਾ ਵੀਰ ਹੈ ਸਾਡੇ ਖੇਤਾਂ 'ਚ ਹੜ ਜਿਹੜਾ ਆਇਆ ਨਾ ਉਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਚਾਰ ਛੋਲੇ ਜਾਤੀ ਮਾਰਗ ਦੇ ਕੁਝ ਖੇਤ ਸਾਡੇ ਜਿਹੜਿਆਂ ਦਰਿਆ ਦੇ ਵਿੱਚ ਵਹਿ ਗਏ ਆ ਦਰਿਆ ਦੇ ਵਿੱਚ ਖੇਤ ਕੁਝ ਵਹਿ ਗਏ 14 15 ਖੇਤ ਜਿਹੜੇ ਸਾਡੇ ਦਰਿਆ ਦੇ ਵਿੱਚ ਵਹਿ ਗਏ ਬਾਕੀ ਜਿਹੜੇ ਖੇਤ ਬਚੇ ਆ ਉਹਨਾਂ ਵਿੱਚ ਰੇਤਾਂ ਕਸੂ ਮਿੱਟੀ ਇੰਨੀ ਚੜ ਗਈ ਆ ਮਾਨ ਸਾਹਿਬ ਦਾ ਬਹੁਤ ਵਧੀਆ ਪ੍ਰਬਾਲਾ ਮਾਨ ਸਾਹਿਬ ਨੇ ਕੀਤਾ ਜਿਹੜਾ ਨੇ ਕਿ ਜਿਸ ਕੀ ਖੇਤ ਉਸਕੀ ਰੇਤ ਬਹੁਤ ਵਧੀਆ ਪ੍ਰਬਾਲਾ ਨੇ ਬਿਲ ਪਾਸ ਕੀਤਾ ਕਿ ਕਿਸਾਨ ਜੋ ਆਪਣੀ ਖੇਚੋਰੀ ਇਤ ਕਢਵਾ ਸਕਦਾ ਆਪਣੇ ਖੇਤ ਦੀ ਸਫਾਈ ਕਰਾ ਕੇ ਖੇਤ 'ਚ ਆਪਣੀ ਫਸਲ ਦੁਬਾਰਾ ਖੋਦ ਕੇ ਸਾਡੇ ਕੋਲ ਇੰਨਾ ਸ਼ਰਮਾਇਆ ਨਹੀਂ ਹੈਗਾ ਵੀ ਅਸੀਂ ਆਪਣੀਆਂ ਜੀਸੀਬੀਆ ਮਸ਼ੀਨਾਂ ਜਾਂ ਮਸ਼ੀਨਾਂ ਖਰੀਦ ਕੇ ਜਾਂ ਟਰਾਲੀਆਂ ਖਰੀਦ ਕੇ ਟਰੱਕ ਖਰੀਦ ਕੇ ਅਸੀਂ ਇਹ ਰੇਤ ਬਾਹਰ ਕਢਵਾ ਸਕੀਏ। ਉਹਦੇ ਤਹਿਤ ਅਸੀਂ ਕਿਸੇ ਵੀਰ ਨਾਲ ਗੱਲ ਕੀਤੀ ਵੀ ਸਾਡਾ ਖੇਤ ਸਾਫ਼ ਕਰ ਦੇ। ਕੁਝ ਨਾ ਕੁਝ ਜੋ ਤੇਰਾ ਸਰਦਾ ਪੰਦਾ ਸਾਨੂੰ ਖਰਚਾ ਪਾਣੀ ਤੇਲ ਪਾਣੀ ਵੀ ਗੋਆਂਸੀ ਫਸਲ ਬੀਜ ਸਕੀਏ। ਉਹਦੇ ਤਹਿਤ ਅਸੀਂ ਕੰਮ ਚਾਲੂ ਕਰਵਾ ਦਿਆਂ ਪਿੰਡਾਂ ਦੇ ਲੋਕਾਂ ਨੇ ਧਰਨਾ ਲਗਾ ਕੇ ਤੇ ਸਾਡਾ ਇਹ ਕੰਮ ਕਰਵਾ ਦਿੱਤਾ। ਅਸੀਂ ਸਰਕਾਰਗੇ ਇਹ ਪੁਰਜੋਗ ਅਪੀਲ ਕਰਦੇ ਆ ਵੀ ਸਰਕਾਰ ਆ ਕੇ ਇੱਥੇ ਆਪਣਾ ਕੋਈ ਨੁਮਾਇੰਦਾ ਭੇਜੇ। ਆਗੇ ਮੌਕਾ ਦੇਖੇ ਵੀ ਅਸੀਂ ਦਰਿਆ ਚੋਂ ਮੈਣੀ ਕਰ ਰਹੇ ਹਾਂ ਜਾਂ ਆਪਣੇ ਖੇਤ ਚੋਂ ਕਰ ਰਹੇ ਹਾਂ ਜੋ ਸਰਕਾਰ ਨੇ ਬੋਲਿਆ ਕੰਮ ਤੇ ਅਸੀਂ ਉਹ ਕਰ ਰਹੇ ਹਾਂ ਇਸ ਕਰਕੇ ਸਰਕਾਰ ਅੱਗੇ ਇਹ ਬੇਨਤੀ ਹੈ ਡੀਸੀ ਸਾਹਿਬ ਅੱਗੇ ਬੇਨਤੀ ਆ ਵੀ ਜੇ ਲੋਕਲ ਲੋਕ ਜੋ ਧਰਨਾ ਲਗਾ ਰਹੇ ਨੇ ਉਹਨਾਂ ਨੂੰ ਟੇਬਲ ਟਾਕ ਤੇ ਬਿਠਾਇਆ ਜਾਏ ਤੇ ਸਾਡੇ ਤੇ ਉਹਨਾਂ ਦੀ ਗੱਲ ਸੁਣੀ ਜਾਏ ਵੀ ਇੱਥੇ ਕਿਹਦਾ ਖੇਤ ਆ ਕਿਹਦਾ ਖਰਾਬ ਹੋਇਆ ਆ ਜਿਹਦਾ ਖਰਾਬ ਹੋਇਆ ਉਹਨੂੰ ਰੇਤਾ ਮਿੱਟੀ ਕੱਢਣ ਦੀ ਜੋ ਹੈ ਪਰਮਿਸ਼ਨ ਦਿੱਤੀ ਜਾਏ ਇਸ ਕਰਕੇ ਮੈਂ ਸਰਕਾਰ ਕੇ ਪੁਰਜੋਰ ਅਪੀਲ ਕਰਦਾ ਹੱਥ ਜੋੜ ਕੇ ਅਪੀਲ ਕਰਦਾ ਵੀ ਸਾਨੂੰ ਆਉਣ ਵਾਲੀ ਫਸਲ ਬੀਜਣ ਵਾਸਤੇ ਪੂਰੇ ਜੋਰਾਂ ਚ ਕੰਮ ਇੱਥੇ ਚੱਲੇਗਾ ਤਾਂ ਆਉਣ ਵਾਲੀ ਫਸਲ ਬੀਜਾਂਗੇ ਕਿਉਂਕਿ ਉਜੜਦੇ ਸ ਪਹਿਲਾਂ ਹੀ ਗਏ ਆ ਗੰਨਾ ਖਤਮ ਹੋ ਗਿਆ ਖੇਤ ਖਤਮ ਹੋ ਗਏ ਚੋਨਾ ਲਗਾਇਆ ਸੀ ਉਹ ਖਤਮ ਹੋ ਗਿਆ ਦਰਖਤ ਖਤਮ ਹੋ ਗਏ ਪਪੂਲਰ ਲਗਾਇਆ ਸੀ ਉਹ ਮੁੱਕ ਗਿਆ ਇਸ ਕਰਕੇ ਬੇਨਤੀ ਕਰਦਾ ਮੈਂ ਸਰਕਾਰ ਅਕੇ ਡੀਸੀ ਸਾਹਿਬ ਅਕੇ ਬੇਨਤੀ ਕਰਦਾ ਇਹਨੂੰ ਲਾਈਟਲੀ ਨਾ ਲਿਆ ਜਾਏ ਇੱਕ ਦੋ ਦਿਨਾਂ ਚ ਦਾ ਜੋ ਵੀ ਡਿਸੀਜਨ ਲੈਣਾ ਲੈ ਕੇ ਸਾਨੂੰ ਪਰਮਿਸ਼ਨ ਦਿੱਤੀ ਜਾਏ ਵੀ ਅਸੀਂ ਆਪਣੇ ਖੇਤ ਦੀ ਸਫਾਈ ਕਰਾ ਕੇ ਆਉਣ ਵਾਲੀ ਕਣਕ ਦੀ ਫਸਲ ਜਿਹੜੀ ਆ ਟਾਈਮ ਤੋਂ ਟਾਈਮ ਬੀਜ ਸਕੀ ਕਿਉਂਕਿ ਸਮਾਂ ਬਹੁਤ ਸੀਮਤ ਹੈ ਕਣਕ ਦੇ ਵਿੱਚ ਹੁੰਦਾ ਹੈ ਇਸ ਕਰਕੇ ਅਪੀਲ ਕਰਦਾ ਧੰਨਵਾਦ ਪੰਜਾਬ ਸਰਕਾਰ ਦਾ ਡੀਸੀ ਸਾਹਿਬ ਦਾ ਵੀ ਥੈਂਕ ਯੂ ਜੀ